ਕਿ ਉਹਨੂੰ ਪਤਾ ਸੀ ਕਿ ਮੈਨੂੰ ਮਾਰ ਦਿੱਤਾ ਜਾਏਗਾ,
ਜੀ।
ਪਰ ਉਹ ਆਪਣੇ ਮਿਸ਼ਨ ਦੇ ਵਿੱਚ
ਇਮੋਸ਼ਨਲ ਹੋ ਗਏ ਤੁਸੀਂ।
ਮੇਰਾ ਕੋਈ ਫਿਲਮ ਦੇ ਨਾਲ ਨਿੱਜੀ ਰਾਬਤਾ ਜਾਂ ਵਾਸਤਾ ਨਹੀਂ ਹੈ। ਮੇਰਾ ਤਾਂ ਉਸ ਫਿਲਮ ਦੇ ਨਾਲ ਇਸ ਕਰਕੇ ਲਗਾਅ ਹੈ ਕਿ ਉਹ ਇਸ ਪੰਜਾਬ ਦੀ ਹੋਈ ਤਰਾਸਦੀ ਦੀ ਮੂੰਹ ਬੋਲਦੀ ਤਸਵੀਰ ਆ।
ਭਾਵੁਕ ਕਾਫੀ ਹੋ ਗਏ ਤੁਸੀਂ ਕਿ ਜਸਵੰਤ ਸਿੰਘ ਖਾਲੜਾ ਬਾਰੇ।
ਬਹੁਤ ਵੱਡਾ ਦੁਖਾਂਤ ਹੈ। ਉਹ 'ਚ ਇੱਕ ਸੌ ਵੀਹ ਕੱਟ, ਉਹ ਕਹਿੰਦੇ ਜੀ ਖਾਲੜਾ ਸਾਹਿਬ ਦਾ ਨਾਮ ਨਹੀਂ ਹੋਏਗਾ, ਉਹ ਸ਼ਮਸ਼ਾਨ ਘਾਟਾਂ ਦੇ ਸ਼ਹਿਰਾਂ ਦਾ ਜ਼ਿਕਰ ਨਾਮ ਨਹੀਂ ਹੋਏਗਾ, ਉਹ ਹਸਪਤਾਲਾਂ ਦਾ ਨਾਮ ਨਹੀਂ ਹੋਏਗਾ। ਅੱਜ ਦੇ ਸਮੇਂ ਦੇ ਅੰਦਰ ਜਿਹੜਾ ਸਾਡਾ ਸੈਂਸਰ ਬੋਰਡ ਆ, ਬਹੁਤ ਵੱਡਾ ਅਫਸੋਸ ਹੋਇਆ ਕਿ ਇੱਕ ਸੌ ਵੀਹ ਕੱਟ ਲਾਏ ਗਏ ਇਸ ਫਿਲਮ ਦੇ ਵਿੱਚ। ਮੀਡੀਆ ਨੇ ਇਹ ਬੜੀਆਂ ਗੱਲਾਂ ਕੀਤੀਆਂ ਕਿ ਦਲਜੀਤ Diljit Dosanjh ਜਿਹੜੇ ਆ ਉਹ ਪ੍ਰਧਾਨ ਮੰਤਰੀ ਨੂੰ ਮਿਲ ਕੇ ਆਏ ਨੇ।
ਜੀ। ਬਿਲਕੁਲ।
ਦੇਖੋ, ਬੜੀ ਚੰਗੀ ਗੱਲ ਹੋਈ, ਉਹਨਾਂ ਨੇ ਉਹਨੂੰ ਸੱਦਾ ਦਿੱਤਾ, ਉਹਨਾਂ ਦੇ ਨਾਲ ਉਹਨਾਂ ਨੇ ਕੌਫੀ ਦਾ ਕੱਪ ਸਾਂਝਾ ਕੀਤਾ। ਪੈਂਤੀ ਸਾਲ ਤੋਂ ਬਾਅਦ ਲੋਕ ਦੁਬਾਰਾ ਜਸਵੰਤ ਸਿੰਘ ਖਾਲੜਾ ਦੀ ਗੱਲ ਦੇਖਣਾ ਚਾਹੁੰਦੇ ਆ।
ਬਿਲਕੁਲ। ਬਿਲਕੁਲ। ਇਸ ਫਿਲਮ ਨੂੰ ਲੈ ਕੇ ਤੁਹਾਡੀ Diljit Dosanjh ਦੇ ਨਾਲ ਨਿੱਜੀ ਤੌਰ ਤੇ ਜਾਂ ਅਫੀਸ਼ੀਅਲ ਤੌਰ ਤੇ ਇਸ ਫਿਲਮ ਦੇ ਪ੍ਰੋਡਿਊਸਰ ਨੂੰ ਲੈ ਕੇ, ਡਾਇਰੈਕਟਰ ਨੂੰ ਲੈ ਕੇ ਗੱਲਬਾਤ ਹੋਈ ਹੈ ਕੋਈ? ਵਿਚਾਲੇ ਗੱਲਾਂ ਬਾਤਾਂ ਕਰਾਂਗੇ। ਸਾਡੇ ਨਾਲ SGPC ਆਗੂ ਗੁਰਚਰਨ ਗਰੇਵਾਲ ਜੀ ਜੁੜੇ ਨੇ। ਸਰ, ਸਵਾਗਤ ਹੈ। ਸਭ ਤੋਂ ਪਹਿਲਾਂ ਸਵਾਲ ਇਹੀ ਕਿ ਜਦੋਂ ਸਵੇਰੇ ਅੱਜ ਉੱਠੇ, ਦੇਖਿਆ ਟੀਜ਼ਰ ਰਿਲੀਜ਼ ਹੋ ਗਿਆ ਪਰ ਭਾਰਤ ਦੇ ਵਿੱਚ ਬੈਨ ਕਰਤੀ, ਕੀ ਮਨ ਚ ਆਇਆ?
ਦੇਖੋ, ਪਹਿਲੀ ਗੱਲ ਤਾਂ ਇਹ ਆ, ਤੁਸੀਂ ਬੜੀ ਅੱਛੀ ਗੱਲ ਕੀਤੀ ਹੈ ਕਿ ਜੀਵਨੀਆਂ ਤੇ ਜਿਹੜੀ ਹੈ ਇਤਿਹਾਸ ਵੀ ਲਿਖਿਆ ਜਾਣਾ ਚਾਹੀਦਾ। ਆਧੁਨਿਕ ਜਿਹੜਾ ਪ੍ਰਚਾਰ ਸਾਧਨ ਹੈ ਉਹ ਫਿਲਮਾਂ ਵਾ, ਉਹ ਉਹਦੇ ਵਿੱਚ ਉਹਨਾਂ ਦਾ ਜ਼ਿਕਰ ਹੋਣਾ ਚਾਹੀਦਾ।
ਜੀ।
ਉਹ ਪਹਿਲੀ ਗੱਲ ਤਾਂ ਇਹ ਹੈ ਕਿ ਅਸੀਂ ਦੇਖੀਏ ਕਿ ਜਸਵੰਤ ਸਿੰਘ ਖਾਲੜਾ ਕੌਣ ਨੇ। ਜਸਵੰਤ ਸਿੰਘ ਖਾਲੜਾ ਇੱਕ ਹਿਊਮਨ ਰਾਈਟਸ ਦੀ ਗੱਲ ਕਰਦੇ ਨੇ ਤੇ ਹੁਣ ਮਨੁੱਖੀ ਹੱਕਾਂ ਦੀ ਗੱਲ ਕਰਨ ਦਾ ਅਧਿਕਾਰ ਸਾਨੂੰ ਸਾਡਾ ਸੰਵਿਧਾਨ ਦਿੰਦਾ।
ਜੀ।
ਦੇਸ਼ ਲੋਕਤੰਤਰ ਦੇਸ਼ ਹੈ, ਅਸੀਂ ਸੰਵਿਧਾਨ ਨੂੰ ਸਭ ਤੋਂ ਵੱਡਾ ਮੰਨਦੇ ਹਾਂ। ਕੋਈ ਪਾਰਟੀ ਉਹਨੂੰ ਜਿਹੜੀ ਸੰਵਿਧਾਨ ਦੀ ਕਿਤਾਬ ਨੂੰ ਦਿਖਾ ਕੇ ਵੋਟਾਂ ਲੈਂਦੀ ਹੈ, ਕੋਈ ਕਹਿੰਦੇ ਜੀ ਵੀ ਸੰਵਿਧਾਨ ਸਾਡਾ ਜਿਹੜਾ ਇਹ ਇਹ ਸਾਡਾ ਧਾਰਮਿਕ ਗ੍ਰੰਥ ਹੈ। ਕਹਿਣ ਨੂੰ ਠੀਕ ਹੈ, ਪਰ ਮੈਂ ਇਹ ਸਮਝਦਾ ਕਿ ਜਿਹੜੇ ਲੋਕ ਸੰਵਿਧਾਨ ਦੇ ਲਈ, ਉਹਨੂੰ ਕਾਇਮ ਕਰਨ ਦੇ ਲਈ, ਮਨੁੱਖੀ ਹੱਕਾਂ ਦੇ ਲਈ ਆਪਣੀ ਕੁਰਬਾਨੀ ਦੇ ਦਿੰਦੇ ਨੇ, ਜਦੋਂ ਕਿ ਉਹਨੂੰ ਪਤਾ ਸੀ ਕਿ ਮੈਨੂੰ ਮਾਰ ਦਿੱਤਾ ਜਾਏਗਾ,
ਜੀ।
ਪਰ ਉਹ ਆਪਣੇ ਮਿਸ਼ਨ ਦੇ ਵਿੱਚ
ਇਮੋਸ਼ਨਲ ਹੋ ਗਏ ਤੁਸੀਂ।
ਕਾਇਮ ਰਿਹਾ।
ਹੂੰ।
ਉਸ ਬੰਦੇ ਦੀ ਕੀਤੀ ਗੱਲ ਨੂੰ ਅੱਜ ਅਸੀਂ ਸੈਂਸਰ ਬੋਰਡ ਦੇ ਰਾਹੀਂ ਇਸ ਦੇਸ਼ ਵਿੱਚ ਲਾਗੂ ਨਹੀਂ ਹੋਣ ਦੇ ਰਹੇ।
ਹੂੰ। ਹੂੰ।
ਮੈਨੂੰ ਅਫਸੋਸ ਇਸ ਗੱਲ ਦਾ ਹੈ ਕਿ ਦੁਨੀਆ ਦੇ ਵਿੱਚ ਉਹ ਜਾਰੀ ਹੋਏਗੀ ਤੇ ਸਾਡੇ ਦੇਸ਼ ਵਿੱਚ, ਕਿਉਂਕਿ ਬਹੁਤ ਵੱਡੀ ਘਟਨਾ ਇੱਕ ਇਸ ਦੇਸ਼ ਦੇ ਅੰਦਰ ਇੱਕ ਬਹੁਤ ਵੱਡੀ ਘਟਨਾ ਹੈ ਕਿ ਪੰਜਾਬ ਇੱਕ ਛੋਟਾ ਜਿਹਾ ਸੂਬਾ ਜਿਹਦੇ ਵਿੱਚ ਥੋੜ੍ਹੇ ਸਮੇਂ ਦੇ ਅੰਦਰ ਪੱਚੀ ਹਜ਼ਾਰ ਲੋਕ ਜਿਹੜੇ ਆ
ਜੀ।
ਚੁੱਕ ਲਏ ਗਏ। ਸੋ ਇਹ ਜਿਹੜੀ ਗੱਲ ਆ, ਦੇਖੋ ਜਸਵੰਤ ਸਿੰਘ ਖਾਲੜਾ ਜੀ ਨੇ ਇਹ ਗੱਲ ਚੁੱਕੀ ਕਿ ਜਿਹੜੇ ਲੋਕਾਂ ਨੂੰ ਚੁੱਕ ਲਿਆ ਗਿਆ, ਜਿਹੜੇ ਹਸਪਤਾਲਾਂ 'ਚ ਉਹਨਾਂ ਦਾ ਪੋਸਟਮਾਰਟਮ ਕੀਤਾ ਗਿਆ, ਉਹ ਸਾਰੇ ਅੰਕੜੇ ਨੇ।
ਜੀ ਜੀ ਹੂੰ
ਮੈਂ ਤੁਹਾਡੇ ਦੁਆਰਾ ਜਾਣਕਾਰੀ ਇਹ ਦੱਸਣੀ ਚਾਹੁੰਦਾ, ਮੇਰਾ ਕੋਈ ਫਿਲਮ ਦੇ ਨਾਲ ਨਿੱਜੀ ਰਾਬਤਾ ਜਾਂ ਵਾਸਤਾ ਨਹੀਂ ਹੈ। ਮੇਰਾ ਤਾਂ ਉਸ ਫਿਲਮ ਦੇ ਨਾਲ ਇਸ ਕਰਕੇ ਲਗਾਅ ਹੈ ਕਿ ਉਹ ਇਸ ਪੰਜਾਬ ਦੀ ਹੋਈ ਤਰਾਸਦੀ ਦੀ ਮੂੰਹ ਬੋਲਦੀ ਤਸਵੀਰ ਆ।
ਬਿਲਕੁਲ।
ਤੁਹਾਨੂੰ ਮੈਂ ਜਾਣਕਾਰੀ ਦੇ ਦਿਆਂ ਕਿ ਇਹ ਜਿੰਨੇ ਅੰਕੜੇ ਇਸ ਫਿਲਮ ਦੇ ਵਿੱਚ ਦਿੱਤੇ ਗਏ ਆ, ਉਹ ਸਾਰੇ ਅੰਕੜੇ ਸਰਕਾਰੀ ਅੰਕੜੇ ਨੇ, ਜਿਵੇਂ ਕੋਰਟਾਂ ਦੇ ਵਿੱਚ ਬਿਆਨ ਹੋਏ ਨੇ, ਸੁਪਰੀਮ ਕੋਰਟ ਦੇ ਵਿੱਚ ਹੋਏ ਨੇ, ਜਾਂ ਸ਼ਮਸ਼ਾਨ ਘਾਟਾਂ ਦੇ ਵਿੱਚੋਂ ਫੋਟੋ ਸਟੇਟਾਂ ਨੇ, ਹਸਪਤਾਲਾਂ ਦੇ ਵਿੱਚ ਜਿਹੜੇ ਪੋਸਟਮਾਰਟਮ ਹੋਏ ਨੇ ਉਹ ਨੇ।
ਜੀ। ਭਾਵੁਕ ਕਾਫੀ ਹੋ ਗਏ ਤੁਸੀਂ ਕਿ ਜਸਵੰਤ ਸਿੰਘ ਖਾਲੜਾ ਬਾਰੇ।
ਬਹੁਤ ਵੱਡਾ ਦੁਖਾਂਤ ਹੈ।
ਹੂੰ ਬਿਲਕੁਲ।
ਜੇ ਅਸੀਂ ਦੇਸ਼ ਦੇ ਲੋਕ, ਸੱਤਾ ਤੇ ਬੈਠੇ ਲੋਕ, ਜੇ ਇਹ ਸੱਚਾਈ ਨੂੰ ਅਸੀਂ ਉਜਾਗਰ ਕਰਨ ਦੇ ਵਿੱਚ ਰੋੜਾ ਬਣਾਂਗੇ ਤਾਂ ਇਹਦਾ ਮਤਲਬ ਕੀ ਹੋਏਗਾ?
ਜੀ।
ਇਹਦਾ ਮਤਲਬ ਸਾਡਾ ਮਸਲਾ ਕਿ ਉਸ ਐਮਰਜੈਂਸੀ ਦੇ ਨਾਮ ਦੇ ਵਿੱਚ ਸਿੱਖਾਂ ਨੂੰ ਬਦਨਾਮ ਨਾ ਕੀਤਾ ਜਾਵੇ, ਸਾਡਾ ਏਜੰਡਾ ਸੀ।
ਹੂੰ ਜੀ।
ਸੋ ਅੱਜ ਵੀ ਅਸੀਂ ਇਹੀ ਗੱਲ ਕਹਿੰਦੇ ਹਾਂ ਕਿ ਜਿਹੜੀ ਫਿਲਮ ਇੱਕ ਹਿਊਮਨ ਰਾਈਟਸ ਨਾਲ ਸੰਬੰਧਿਤ ਵਿਅਕਤੀ ਨੇ ਆਪਣੀ ਜ਼ਿੰਦਗੀ, ਆਪਣੀ ਜਾਨ ਦੇਤੀ ਤੇ ਐਡਾ ਵੱਡਾ ਤੱਥ ਇਕੱਠਾ ਕੀਤਾ, ਉਹਨਾਂ ਉਸ ਪਰਿਸਥਿਤੀਆਂ ਵਿੱਚ ਕੀਤਾ ਜਿਹਦੇ 'ਚ ਪਤਾ ਸੀ ਕਿ ਉਹਨੂੰ ਮਾਰ ਦਿੱਤਾ ਜਾਏਗਾ, ਉਸ ਦੀ ਕਦਰ ਸਾਨੂੰ ਕਰਨੀ ਚਾਹੀਦੀ ਹੈ।
ਬਿਲਕੁਲ।
ਸਹੀ ਸ਼ਬਦਾਂ ਵਿੱਚ ਉਹ ਵਿਅਕਤੀ ਸੰਵਿਧਾਨ ਦੀ ਰਾਖੀ ਕਰਦਾ ਸ਼ਹੀਦ ਹੋਇਆ, ਪਰ ਕੀ ਤੁਸੀਂ ਇਸ ਨੂੰ ਰੋਕ ਰਹੇ ਹੋ?
ਬਿਲਕੁਲ।
ਉਹ 'ਚ ਇੱਕ ਸੌ ਵੀਹ ਕੱਟ, ਉਹ ਕਹਿੰਦੇ ਜੀ ਖਾਲੜਾ ਸਾਹਿਬ ਦਾ ਨਾਮ ਨਹੀਂ ਹੋਏਗਾ, ਉਹ ਸ਼ਮਸ਼ਾਨ ਘਾਟਾਂ ਦੇ ਸ਼ਹਿਰਾਂ ਦਾ ਜ਼ਿਕਰ ਨਾਮ ਨਹੀਂ ਹੋਏਗਾ, ਉਹ ਹਸਪਤਾਲਾਂ ਦਾ ਨਾਮ ਨਹੀਂ ਹੋਏਗਾ, ਇਹ ਕੱਟ ਦਿੱਤੇ ਚਾਹੀਦੇ।
ਜੀ।
ਜਦੋਂ ਕਿ ਮੈਨੂੰ ਇਸ ਗੱਲ ਦਾ ਬਾਰੇ ਪੂਰੀ ਜਾਣਕਾਰੀ ਹੈ ਕਿ ਉਹ ਕਿਸੇ ਵੀ ਧਰਮ ਜਾਂ ਫਿਰਕੇ ਦੇ ਖਿਲਾਫ ਨਹੀਂ, ਕਿਸੇ ਪਾਰਟੀ ਦੇ ਖਿਲਾਫ ਨਹੀਂ, ਸਿਰਫ ਤੇ ਸਿਰਫ ਇੱਕ ਖਾਲੜਾ ਸਾਹਿਬ ਦਾ ਨਾਮ ਹੀ ਹੈ, ਹੋਰ ਸਾਰੇ ਨਾਮ ਫੇਕ ਦਿੱਤੇ ਗਏ ਨੇ।
ਯਾਨੀ ਡਰਦੇ ਨੇ ਨਾਮ ਤੋਂ।
ਨਹੀਂ ਨਹੀਂ ਚਲੋ ਮੈਂ ਕਹਿੰਦਾ ਵੀ ਇਸ ਗੱਲ ਲਈ ਆਪਾਂ ਮੰਨ ਵੀ ਲਈਏ ਕਿ ਇੱਕ ਕ੍ਰਾਈਟੇਰੀਆ ਹੁੰਦਾ, ਜੇ ਖਾਲੜਾ ਸਾਹਿਬ ਦਾ ਨਾਮ ਹਟਾ ਕੇ ਕਿਸੇ ਹੋਰ ਦਾ ਨਾਮ ਦੇ ਕੇ ਅਸੀਂ ਉਹਨੂੰ ਫਿਲਮਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਉਹਦਾ ਮਤਲਬ ਕੀ ਹੋਏਗਾ?
ਬਿਲਕੁਲ।
ਉਹਦਾ ਅਰਥ ਹੀ ਖਤਮ ਹੋ ਜਾਂਦਾ। ਸੋ ਕਿਉਂਕਿ ਦੁਨੀਆ ਤਾਂ ਉਸ ਕਰੈਕਟਰ ਦੇ ਵਿੱਚੋਂ ਖਾਲੜਾ ਨੂੰ ਹੀ ਦੇਖੇਗੀ, ਤੁਸੀਂ ਨਾਂ ਜਿਹੜਾ ਮਰਜ਼ੀ ਬਦਲ ਦਿਓ। ਤੁਸੀਂ ਜੇ ਸ਼ਮਸ਼ਾਨ ਘਾਟ ਜਿਹਦਾ ਬੋਰਡ ਲੱਗਿਆ ਦਿਖਾਈ ਦੇ ਰਿਹਾ, ਜੇ ਤੁਸੀਂ ਉਹਨੂੰ ਕਹੋ ਵੀ ਇਹ ਸ਼ਹਿਰ ਦਾ ਨਾਮ ਨਾ ਦਿਖਾਓ ਤੇ ਕੀ ਲੋਕ ਨੂੰ ਪਤਾ ਨਹੀਂ ਲੱਗੇਗਾ?
ਬਿਲਕੁਲ।
ਉਹ ਗੱਲ ਕੀ ਹੈ ਕਿ ਅੱਜ ਦੇ ਸਮੇਂ ਦੇ ਅੰਦਰ ਜਿਹੜਾ ਸਾਡਾ ਸੈਂਸਰ ਬੋਰਡ ਆ, ਬਹੁਤ ਵੱਡਾ ਅਫਸੋਸ ਹੋਇਆ ਕਿ ਇੱਕ ਸੌ ਵੀਹ ਕੱਟ ਲਾਏ ਗਏ ਇਸ ਫਿਲਮ ਦੇ ਵਿੱਚ, ਹਾਲੇ ਤੱਕ ਉਸ ਘੁੰਮਣ ਘੇਰੀਆਂ ਵਿੱਚ ਨੇ।
ਜੀ।
ਆਪਣੇ ਕੀਤੀ ਜਿਹੜੀ ਜਿਹੜੀ ਕੋਈ ਸਹੀ ਤਸਵੀਰ ਪੇਸ਼ ਕਰਨਾ ਹਰ ਬੰਦੇ ਦਾ ਇੱਕ ਅਧਿਕਾਰ ਹੈ।
ਪਰ ਇਹ ਤੁਸੀਂ ਫਿਲਮ ਦਾ ਜ਼ਿਕਰ ਕਰ ਰਹੇ ਹੋ ਜੋ ਕੰਗਨਾ ਦੀ ਫਿਲਮ ਆਈ, ਕੱਲ ਕੰਗਨਾ ਨੇ ਵੀ ਟਵੀਟ ਕੀਤਾ, ਕਹਿੰਦੇ ਵੀ ਮੇਰੀ ਕਿਰਦਾਰ ਕੁਸ਼ੀ ਨਾ ਕਰੋ ਕਿਉਂਕਿ ਮੇਰਾ ਤਾਂ ਕੰਮ ਹੈ ਫਿਲਮਾਂ ਬਣਾਉਣਾ, ਮੈਂ ਤਾਂ ਸਿਰਫ ਫਿਲਮਾਂ ਬਣਾ ਰਹੀ ਹਾਂ, ਪਰ ਇਸ ਤਰ੍ਹਾਂ ਮੇਰਾ ਵਿਰੋਧ ਕਰਕੇ ਮੇਰੇ ਮਨ ਨੂੰ ਬਹੁਤ ਠੇਸ ਪਹੁੰਚਦੀ।
ਦੇਖੋ, ਕੰਗਨਾ ਇੱਕ ਅਭਿਨੇਤਰੀ ਆ, ਉਹਨੂੰ ਪਤਾ ਹੈ ਕਿ ਮੈਂ ਫਿਲਮ ਨੂੰ ਕਿਵੇਂ ਉਹਨੂੰ ਬੂਸਟ ਦੇਣਾ, ਕਿਵੇਂ ਉਹਦੀ ਮੈਂ ਪ੍ਰਚਾਰ ਕਰਨਾ। ਉਸ ਗੱਲ ਦੇ ਹਿੱਸੇ ਨਾਲ ਲੈ ਕੇ ਉਹਨੇ ਆਪਣਾ ਬਹੁਤ ਜਿਹੜਾ ਪਿਛਲੇ ਦਿਨਾਂ 'ਚ ਉਹ ਸਾਰਾ ਵਰਤਾ ਆਇਆ।
ਹੂੰ
ਸਾਡਾ ਗਿਲਾ ਇਸ ਕਰਕੇ ਰਿਹਾ ਕਿ ਉਹਦਾ ਜਿਹੜਾ ਜਿਹੜਾ ਰਵੱਈਆ ਸਾਡੇ ਪ੍ਰਤੀ, ਪੰਜਾਬ ਪ੍ਰਤੀ, ਕਿਸਾਨੀ ਪ੍ਰਤੀ, ਸਿੱਖਾਂ ਪ੍ਰਤੀ ਬੜਾ ਨੈਗੇਟਿਵ ਰਿਹਾ।
ਹੂੰ ਜੀ
ਪਰ ਉਹ ਫਿਲਮ ਦੇ ਵਿੱਚ ਜਿਹੜਾ ਇਤਰਾਜ਼ ਕੀਤਾ ਸੀ ਅਸੀਂ ਉਹ, ਪਰ ਸਾਨੂੰ ਦਿਖਾਇਆ ਨਹੀਂ ਗਿਆ। ਅੱਜ ਵੀ ਮੈਨੂੰ ਨਹੀਂ ਪਤਾ ਉਸ ਬਾਰੇ ਕਿ ਉਹ ਫਿਲਮ ਦੇ ਵਿੱਚ ਕੀ ਕੱਟਿਆ ਗਿਆ, ਕੀ ਨਹੀਂ ਕੱਟਿਆ ਗਿਆ। ਪਰ ਮੈਂ ਇਹ ਜ਼ਿਕਰ ਕਰਦਾ ਕਿ ਜੇ ਕੰਗਨਾ ਦੀ ਉਸ ਫਿਲਮ ਨੂੰ ਦਿਖਾਇਆ ਗਿਆ, ਜਿਹਦੇ 'ਚ ਮੈਂ ਇਹ ਸਮਝਦਾ ਕਿ ਉਹਦੇ ਵਿੱਚ ਨਾਟਕ ਵੀ ਹੈਗਾ, ਕਿਉਂਕਿ ਸਾਰੀ ਫਿਲਮ ਜਿਹੜੀ ਆ ਉਹ ਸਹੀ ਤੱਥ ਨਹੀਂ ਪੇਸ਼ ਕਰ ਸਕਦੀ।
ਬਿਲਕੁਲ।
ਪਰ ਮੈਂ ਇਹ ਵਿਸ਼ਵਾਸ ਕਰਦਾ ਕਿ ਇਹ ਜਿਹੜੀ ਪੰਜਾਬ ਪਚਾਨਵੇਂ ਆ, ਇਹ ਪੂਰਨ ਸੌ ਬਟਾ ਸੌ ਪਰਸੈਂਟ ਜਿਹੜੀ ਆ ਉਹ ਪੂਰੀ ਤੱਥਾਂ ਦੇ ਆਧਾਰ ਤੇ ਆ, ਜਿਹਦੇ ਵਿੱਚ ਕੋਈ ਮਿਲਾਵਟ ਨਹੀਂ, ਕੋਈ ਮਨੋਰੰਜਨ ਨਹੀਂ, ਕੋਈ ਉਹਦੇ 'ਚ ਕਿਸੇ ਤਰ੍ਹਾਂ ਦਾ ਕਿਹਨਾ ਕੋਈ ਕਿਸੇ ਲੜਕਾ ਲੜਕੀ ਦਾ ਸੀਨ ਨਹੀਂ ਹੈ, ਕੋਈ ਉਹਦੇ 'ਚ ਗਾਣਾ ਨਹੀਂ ਹੈ, ਕੋਈ ਉਹਦੇ 'ਚ ਮਿਊਜ਼ਿਕ ਨਹੀਂ ਹੈ।
ਹੂੰ ਜੀ।
ਇਹ ਮੇਰੀ ਜ਼ਿੰਦਗੀ ਦੀ ਇੱਕ ਪਹਿਲੀ ਐਸੀ ਫਿਲਮ ਆ ਜਿਹੜੀ ਬਣਾਉਣ ਦਾ ਹੌਸਲਾ ਕੀਤਾ।
ਅ, ਤੁਸੀਂ ਦੇਖੀ ਹੈ ਫਿਲਮ?
ਮੈਂ ਅਨਅਫੀਸ਼ੀਅਲੀ ਕਿਸੇ ਨਾ ਕਿਸੇ ਢੰਗ ਨਾਲ ਮੈਂ ਉਹਨੂੰ ਕਾਫੀ ਦੇਖਿਆ ਵਾ।
ਹੂੰ ਹੂੰ ਇਸ ਤੋਂ ਪਹਿਲਾਂ ਨਾ Diljit Dosanjh ਦੀ ਫਿਲਮ ਸੀ ਉੜਤਾ ਪੰਜਾਬ, ਉਹਨੂੰ ਵੀ ਲੈ ਕੇ ਕਾਫੀ ਬਵਾਲ ਮਚਿਆ ਸੀ ਵੀ ਇਸ ਦੇ ਵਿੱਚ ਪੰਜਾਬ ਦੇ ਨੌਜਵਾਨ ਜਿਹੜੇ ਆ ਹਿੰਸਾ ਵੱਲ ਵਧਣਗੇ। ਇਸ ਤੋਂ ਬਾਅਦ ਅਮਰ ਸਿੰਘ ਚਮਕੀਲਾ ਦਾ ਵੀ ਬਹੁਤ ਵਿਰੋਧ ਹੋਇਆ। ਮੈਨੂੰ ਲੱਗਦਾ ਤੀਜੀ ਫਿਲਮ ਹੈ Diljit Dosanjh ਦੀ ਜਿਹੜੀ ਇਸ ਵੇਲੇ ਕੁਐਸਚਨ ਮਾਰਕ ਦੇ ਕਟਹਿਰੇ ਦੇ ਵਿੱਚ ਖੜੀ ਹੋ ਗਈ। ਲੱਗਦਾ ਵੀ ਕਿਤੇ ਨਾ ਕਿਤੇ Diljit Dosanjh ਵੀ ਹੁਣ ਵਿਵਾਦਾਂ ਦੇ ਵਿੱਚ ਘਿਰ ਰਹੇ ਨੇ।
ਨਹੀਂ, ਦੇਖੋ, ਮੈਂ ਇਹਨੂੰ Diljit Dosanjh ਦੇ ਨਾਲ ਵਿਵਾਦ ਲੈ ਕੇ ਨਹੀਂ ਕਰਦਾ, ਕਿਉਂਕਿ ਪਿੱਛੇ ਤੁਹਾਡੇ ਜਿਹੜੇ ਮੀਡੀਆ ਨੇ ਇਹ ਬੜੀਆਂ ਗੱਲਾਂ ਕੀਤੀਆਂ ਕਿ ਦਲਜੀਤ Diljit Dosanjh ਜਿਹੜੇ ਆ ਉਹ ਪ੍ਰਧਾਨ ਮੰਤਰੀ ਨੂੰ ਮਿਲ ਕੇ ਆਏ ਨੇ।
ਹੂੰ ਜੀ ਬਿਲਕੁਲ।
ਦੇਖੋ, ਬੜਾ ਚੰਗੀ ਗੱਲ ਹੋਈ, ਉਹਨਾਂ ਨੇ ਉਹਨੂੰ ਸੱਦਾ ਦਿੱਤਾ, ਉਹਨਾਂ ਦੇ ਨਾਲ ਉਹਨਾਂ ਨੇ ਕੌਫੀ ਦਾ ਕੱਪ ਸਾਂਝਾ ਕੀਤਾ, ਗੁਰੂ ਨਾਨਕ ਦੀ ਗੱਲ ਕੀਤੀ, ਚੰਗੀ ਗੱਲ ਆ। ਪਰ ਕਈ ਤਰ੍ਹਾਂ ਦਾ ਭੁਲੇਖਾ ਪਾਇਆ ਗਿਆ ਕਿ ਹੁਣ ਜੀ ਇੱਕ ਸੌ ਵੀਹ ਕੱਟਾਂ ਤੋਂ ਬਗੈਰ ਜਿਹੜੀ ਫਿਲਮ ਜਾਰੀ ਹੋ ਰਹੀ ਆ।
ਜੀ।
ਪਰ ਸਾਨੂੰ ਇਸ ਗੱਲ ਦਾ ਪਤਾ ਸੀ ਕਿ ਹਾਲੇ ਉਹ ਫਿਲਮ ਨੂੰ ਜਿਹੜੀ ਆ ਮਨਜ਼ੂਰੀ ਨਹੀਂ ਮਿਲੀ, ਕਿਉਂਕਿ ਇਸ ਫਿਲਮ ਦੇ ਲਈ ਅਸੀਂ ਕਾਫੀ ਨੇੜੇ ਤੋਂ ਜੁੜੇ ਹੋਏ ਹਾਂ। ਅਸੀਂ ਸ਼੍ਰੋਮਣੀ ਕਮੇਟੀ ਵੱਲੋਂ ਉਹਨਾਂ ਨੂੰ ਪੱਤਰ ਵੀ ਭੇਜੇ ਆ, ਜਿਹੜੇ ਹਨੀ ਤ੍ਰੇਹਨ ਨੂੰ ਜਾਂ ਉਹਨਾਂ ਦੇ ਪ੍ਰੋਡਿਊਸਰ ਨੂੰ, ਕਿ ਸਾਨੂੰ ਫਿਲਮ ਦਿਖਾਈ ਜਾਵੇ ਤਾਂ ਕਿ ਅਸੀਂ ਇਸ ਦੇ ਤੱਥਾਂ ਨੂੰ ਜਿਹੜੇ ਅਫੀਸ਼ੀਅਲੀ ਦਿਖਾਈ ਜਾਵੇ, ਤਾਂ ਕਿ ਇਹਦੇ ਲਈ ਅਸੀਂ ਲੜਾਈ ਲੜ ਸਕੀਏ।
ਜੀ। ਹੂੰ ਹੂੰ
ਸੋ ਹਾਲੇ ਉਹ ਉੱਥੇ ਦੀ ਉੱਥੇ ਹੀ ਖੜੀ ਆ।
ਜੀ।
ਪਰ ਮੈਨੂੰ ਲੱਗਦਾ ਹੈ ਕਿ Diljit Dosanjh ਦਾ ਸ਼ਾਇਦ ਮੈਟਰ ਨਹੀਂ ਹੈਗਾ।
ਹੂੰ
ਉਹਨੇ ਇਹ ਗੱਲ ਠੀਕ ਹੈ ਕਿ ਉਹਨੇ ਜਿਹੜਾ ਆਪਣਾ ਆਪਣਾ ਰੋਲ ਹੈ ਇੱਕ ਐਕਟਰ ਦੇ ਤੌਰ ਤੇ ਬਹੁਤ ਬਖੂਬੀ ਨਿਭਾਇਆ, ਮਤਲਬ ਬਖੂਬੀ ਨਹੀਂ, ਬਹੁਤ ਬਖੂਬੀ ਨਿਭਾਇਆ।
ਹੂੰ
ਵੈਸੇ ਉਹ ਚਲੋ ਇੱਕ ਮਨੋਰੰਜਨ ਦੀ ਸਿਨੇਮੇ ਦੀ ਦੁਨੀਆ ਦੇ ਅੰਦਰ ਇੱਕ ਚੰਗਾ ਨਾਮ ਆ, ਬਾਲੀਵੁੱਡ ਤੱਕ ਜਾਂਦਾ ਉਹ।
ਜੀ।
ਪਰ ਇਸ ਫਿਲਮ ਦੇ ਵਿੱਚ ਮੈਨੂੰ ਲੱਗਦਾ ਕਿ ਉਸ ਦੇ ਉਹਦਾ ਮਸਲਾ ਨਹੀਂ ਹੈ, ਮਸਲਾ ਤਾਂ ਉਹ ਆ ਜਿਹੜੇ ਸਹੀ ਤੱਥ ਪੇਸ਼ ਕੀਤੇ ਗਏ, ਉਹ ਆਪਣੇ ਆਪ ਵਿੱਚ ਬਹੁਤ ਹੈਰਾਨੀਜਨਕ ਨੇ ਤੇ ਦੁਨੀਆ ਜਦੋਂ ਦੇਖੇਗੀ।
ਹੂੰ ਬਿਲਕੁਲ। ਜਿਸ ਟਾਈਮ ਨਾ ਸਿੱਧੂ ਮੂਸੇਵਾਲਾ ਦਾ ਇੱਕ ਗੀਤ ਆਇਆ ਸੀ ਐਸ ਵਾਈ ਐਲ, ਉਸ ਤੋਂ ਬਾਅਦ ਪੰਜਾਬੀਆਂ ਨੂੰ, ਅਸਲ ਦੇ ਵਿੱਚ ਨੌਜਵਾਨਾਂ ਨੂੰ ਐਸ ਵਾਈ ਐਲ ਦੇ ਬਾਰੇ ਪਤਾ ਲੱਗਾ ਸੀ ਅਸਲ 'ਚ ਮੁੱਦਾ ਕੀ ਹੈ। ਹੁਣ ਜਿਵੇਂ ਹੀ ਦਿਲਜੀਤ ਨੇ ਅਨਾਉਂਸ ਕੀਤਾ ਸੀ ਵੀ ਇਹਦਾ ਅਸੀਂ ਟੀਜ਼ਰ ਰਿਲੀਜ਼ ਕਰਾਂਗੇ, ਜਸਵੰਤ ਸਿੰਘ ਖਾਲੜਾ ਦੇ ਜੀਵਨ ਦੇ ਉੱਤੇ ਆਧਾਰਿਤ ਹੋਏਗੀ, ਉਸ ਤੋਂ ਬਾਅਦ ਗੂਗਲ ਤੇ ਸਰਚਾਂ ਵੱਜਣ ਲੱਗ ਗਈਆਂ ਵੀ who is Jaswant Singh Khalra, ਪਤਾ ਲੱਗੇ। ਤੇ ਉਹ ਜਸਵੰਤ ਸਿੰਘ ਖਾਲੜਾ ਦੇ ਨਾਮ ਤੋਂ ਬਾਅਦ ਲੋਕਾਂ ਨੇ ਉਹਨਾਂ ਨੂੰ ਜਾਣਨਾ ਸ਼ੁਰੂ ਕਰਤਾ, ਪਹਿਚਾਨਣਾ ਸ਼ੁਰੂ ਕਰਤਾ, ਪਰ ਅੱਜ ਉਸ ਫਿਲਮ ਤੇ ਹੀ ਬੈਨ ਲਗਾਤਾ।
ਹਾਂ, ਮੈਂ ਇੱਕ ਤੁਹਾਨੂੰ ਨਵੀਂ ਜਾਣਕਾਰੀ ਦੇ ਦਾਂ ਕਿ ਜਿਹੜਾ ਟੀਜ਼ਰ ਸੀਗਾ ਉਹ ਟੀਜ਼ਰ ਵੀ ਹਿੰਦੁਸਤਾਨ 'ਚ ਬੈਨ ਹੋ ਗਿਆ।
ਬੈਨ ਹੈ, ਬਿਲਕੁਲ।
ਪਰ ਮੈਂ ਦੂਜੇ ਪਾਸੇ ਕਹਾਂ ਕਿ ਅੱਜ ਨਹੀਂ ਇਹ ਫਿਲਮ ਨੂੰ ਬੈਨ ਕੀਤਾ, ਇਹ ਫਿਲਮ ਤਾਂ ਢਾਈ ਤਿੰਨ ਸਾਲ ਪਹਿਲਾਂ ਬਣੀ ਹੋਈ ਆ, ਇਹ ਉਸ ਪ੍ਰਕਿਰਿਆ ਦੇ ਵਿੱਚ ਦੀ ਲੰਘ ਰਹੀ ਆ, ਕਾਨੂੰਨੀ ਅੜਚਣਾ ਹੋਰ ਸਾਰੀਆਂ, ਤਾਂ ਹੀ ਇੱਕ ਸੌ ਵੀਹ ਦਾ ਕੱਟ ਦਿੱਤਾ ਹੋਇਆ, ਤੇ ਉਸ ਵੀਹ ਦੇ ਕੱਟ ਨੂੰ ਜਿਹੜਾ ਪ੍ਰੋਡਿਊਸਰ ਆ ਜਾਂ ਕੋਈ ਹੋਰ ਆ ਸ਼ਾਇਦ ਨਹੀਂ ਪ੍ਰਵਾਨ ਕਰ ਰਿਹਾ ਹੋਵੇਗਾ, ਉਹਨੂੰ ਨਿਆਂ ਨਹੀਂ ਸਮਝ ਰਿਹਾ ਹੋਊਗਾ।
ਬਿਲਕੁਲ।
ਸੋ ਮੇਰੇ ਮਨ ਦਾ ਜਿਹੜਾ ਖਦਸ਼ਾ ਇਹ ਹੈ ਕਿ ਬਜਾਏ ਕਿ ਸਾਨੂੰ ਉਸ ਦੀ ਅਸਲੀਅਤ ਨੂੰ ਸਮਝਣ ਦੀ ਲੋੜ ਆ, ਮੈਂ ਤਾਂ ਹੁਣ ਚੈਨਲਾਂ ਦੇ ਪਿੱਛੇ ਮੇਰੀ ਫੋਨੋਂ ਡਿਬੇਟ ਹੋਈ ਆ, ਮੈਂ ਤਾਂ ਇਹ ਗੱਲ ਕਹੀ ਹੈ ਕਿ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਆਗੂ ਆ ਉਹਨਾਂ ਦਾ ਇੱਕ ਪੈਨਲ ਇਹ ਫਿਲਮ ਦੇਖੇ, ਕੋਈ ਵੀ ਦੇਖੇ, ਕੱਲਾ ਭਾਰਤੀ ਜਨਤਾ ਪਾਰਟੀ ਨਹੀਂ, ਈਵਨ ਕਿ ਕਾਂਗਰਸ ਵੀ ਦੇਖੇ, ਕੋਈ ਹੋਰ ਪਾਰਟੀ ਵੀ ਦੇਖਣਾ ਚਾਹਵੇ ਦੇਖੇ, ਤੇ ਉਹ 'ਚ ਦੱਸੇ ਵੀ ਆਹ ਗੱਲ ਇਹ 'ਚ ਗਲਤ ਹੈ, ਕਿਉਂਕਿ ਉਹਦੇ 'ਚ ਕਿਸੇ ਫਿਰਕੇ ਦੇ ਖਿਲਾਫ ਕੋਈ ਇੱਕ ਸ਼ਬਦ ਵੀ ਨਹੀਂ, ਕਿਸੇ ਪਾਰਟੀ ਦੇ ਖਿਲਾਫ ਨਹੀਂ ਹੈ।
ਹੂੰ। ਜੀ। ਹੂੰ। ਜੀ।
ਜੋ ਕੁਝ ਵਾਪਰੀ ਸੱਚਾਈ ਆ ਉਸ ਨੂੰ ਪਰਦੇ ਤੇ ਲਿਆਉਣਾ ਤਾਂ ਕੋਈ ਗੁਨਾਹ ਨਹੀਂ ਹੈ ਨਾ। ਪਰ ਅਸੀਂ ਇਹ ਸਮਝ ਅਸੀਂ ਤਾਂ ਚਾਹੁੰਦੇ ਹਾਂ ਕਿ ਸਾਰੇ ਲੋਕ ਇਹ ਦੇਖਣ, ਸਾਰੀ ਪਾਰਟੀਆਂ ਦੇ ਨੁਮਾਇੰਦੇ ਦੇਖਣ ਤੇ ਫਿਰ ਦੱਸਣ ਵੀ ਇਹਦੇ ਵਿੱਚ ਕਿਹੜੀ ਗੱਲ ਹੈ ਜਿਹਦੇ 'ਚ ਰੋੜਾ ਅੜਕਾਇਆ ਜਾ ਸਕਦਾ।
ਹੂੰ।
ਜਦੋਂ ਕਿ ਨਾਮ ਦੇ ਤੌਰ ਤੇ ਸਿਰਫ ਤੇ ਸਿਰਫ ਜਸਵੰਤ ਸਿੰਘ ਖਾਲੜਾ ਦਾ ਨਾਮ ਹੀ ਸਹੀ ਐਕਚੁਅਲ ਆ, ਜਾਂ ਉਹਨਾਂ ਸ਼ਹਿਰਾਂ ਦਾ ਜਿੱਥੋਂ ਦੇ ਸ਼ਮਸ਼ਾਨ ਘਾਟਾਂ ਦੇ ਅੰਕੜੇ ਨੇ ਜਾਂ ਹੋਰ ਨੇ, ਹੋਰ ਉਹਦੇ ਨਾਲ ਕਿਸੇ ਵੀ ਕਿਸੇ ਪੁਲਿਸ ਦਾ ਕਿਸੇ ਹੋਰ ਦਾ।
ਜੀ। ਹੂੰ।
ਇਹ ਵੀ ਮੈਂ ਦੱਸ ਦਿੰਦਾ ਕਿ ਉਸ ਫਿਲਮ ਦੇ ਵਿੱਚ ਪੁਲਿਸ ਵਾਲੇ ਵੀ ਜਿਹੜੇ ਉਸ ਸਮੇਂ 'ਚ ਜ਼ੁਲਮ ਦਾ ਸ਼ਿਕਾਰ ਹੋਏ ਉਸ ਤੰਤਰ ਦੇ, ਉਹਨਾਂ ਦਾ ਵੀ ਜ਼ਿਕਰ ਹੈ।
ਹੂੰ। ਹੂੰ। ਹੂੰ।
ਸੋ ਇਸ ਕਰਕੇ ਬੜੀ ਇੱਕ ਜਿਹੜੀ ਅਸਲ ਤਸਵੀਰ ਪੇਸ਼ ਹੋਈ ਆ, ਸੋ ਉਹਨੂੰ ਸਾਨੂੰ ਨਹੀਂ ਹਟਾਉਣਾ ਚਾਹੀਦਾ। ਤੇ ਲੋਕ ਇਹ ਕਹਿਣਗੇ ਵੀ ਇਹ 'ਚ ਇੱਕ ਵੀ ਕੱਟ ਨਹੀਂ ਲੱਗਦਾ, ਕਿਉਂਕਿ ਮੈਂ ਭਾਵੇਂ ਸੈਂਸਰ ਬੋਰਡ ਦਾ ਮੈਂਬਰ ਨਹੀਂ ਹੈਗਾ, ਪਰ ਇੰਨੀ ਕੁ ਸੋਝੀ ਜ਼ਰੂਰ ਰੱਖਦੇ ਹਾਂ। ਮੈਂ ਵੀ ਨਹੀਂ ਇਹ ਚਾਹੁੰਦਾ ਕਿ ਕਿਸੇ ਗੱਲ ਦੇ ਨਾਲ ਕੋਈ ਭੜਕਾਹਟ ਪੈਦਾ ਹੋਵੇ, ਦੋ ਫਿਰਕਿਆਂ ਦੇ ਵਿੱਚ ਝਗੜਾ ਹੋਵੇ, ਕਿਸੇ ਪਾਰਟੀ ਨੂੰ ਟਾਰਗੇਟ ਕੀਤਾ ਜਾਵੇ ਆਪਣੇ ਨਿੱਜੀ ਮਫਾਦਾਂ ਲਈ।
ਜੀ। ਜੀ।
ਪਰ ਸਹੀ ਤਸਵੀਰ ਪੇਸ਼ ਕਰਨਾ ਕੋਈ ਗੁਨਾਹ ਨਹੀਂ ਹੈ, ਸਾਨੂੰ ਕਰਨੀ ਚਾਹੀਦੀ ਆ।
ਹੂੰ।
ਕਿਉਂਕਿ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਅੱਜ ਕਰੀਬ ਪੈਂਤੀ ਸਾਲ ਤੋਂ ਬਾਅਦ ਲੋਕ ਦੁਬਾਰਾ ਜਸਵੰਤ ਸਿੰਘ ਖਾਲੜਾ ਦੀ ਗੱਲ ਦੇਖਣਾ ਚਾਹੁੰਦੇ ਆ।
ਬਿਲਕੁਲ। ਬਿਲਕੁਲ। ਗੱਲ ਗੱਲ ਤੇ ਤੁਸੀਂ ਭਾਵੁਕ ਹੋ ਰਹੇ ਹੋ, ਮਤਲਬ ਉਹ ਤੁਹਾਡੇ ਜਜ਼ਬਾਤ ਜਿਹੜੇ ਬਾਹਰ ਆ ਰਹੇ ਆ ਵੀ ਅੱਜ ਸਾਡੇ ਆਪਣੇ ਦੇਸ਼, ਆਪਣੀ ਧਰਤੀ ਜਿੱਥੇ ਦੁਖਾਂਤ ਵਾਪਰਿਆ, ਉੱਥੇ ਹੀ ਉਸ ਫਿਲਮ ਨੂੰ ਬੈਨ ਕੀਤਾ ਜਾ ਰਿਹਾ।
ਨਾਲੇ ਗੱਲ ਇਹ ਆ ਕਿ ਜਿਹੜਾ ਕੋਈ ਦੇਖਣਾ ਚਾਹੁੰਦੇ ਆ ਉਹ ਦੇਖ ਲੈਣਾ ਉਹਨਾਂ ਨੇ।
ਹੂੰ।
ਸਮਝਣਾ ਚਾਹੀਦਾ ਕਿ ਜਿਹੜੇ ਲੋਕਾਂ ਨੇ ਮਾਨਵ ਅਧਿਕਾਰਾਂ ਦੀ ਗੱਲ ਕੀਤੀ ਆ ਉਹਨਾਂ ਨੂੰ ਅਸੀਂ ਸੰਵਿਧਾਨ ਦੇ ਰਾਖੇ ਦੇ ਤੌਰ ਤੇ ਸ਼ਹੀਦ ਕਰਾਰ ਦਈਏ।
ਹੂੰ। ਬਿਲਕੁਲ।
ਇਹ ਅਸੀਂ ਇੱਕ ਕਦਮ ਹੋਰ ਪੁੱਟੀਏ।
ਘਰ ਦੇ ਵਿੱਚ ਕਿਸੇ ਇੱਕ ਬੰਦੇ ਦੀ ਡੈਥ ਹੋ ਜਾਏ ਨਾ, ਤਾਂ ਘਰ 'ਚ ਮਾਤਮ ਛਾ ਜਾਂਦਾ, ਤਾਂ ਬੰਦਾ ਨਾ ਉਸ ਗਮ 'ਚੋਂ ਨਹੀਂ ਨਿਕਲਦਾ, ਤੇ ਉਹ ਜਸਵੰਤ ਸਿੰਘ ਖਾਲੜਾ ਦਾ ਜ਼ਿਗਰਾ ਕਿੱਡਾ ਵੱਡਾ ਹੋਏਗਾ ਵੀ ਪੱਚੀ ਹਜ਼ਾਰ ਲਾਸ਼ਾਂ ਨੂੰ ਇਸ ਤਰ੍ਹਾਂ ਲੱਭਣਾ, ਸੰਸਕਾਰ ਕਰਨਾ, ਰਿਪੋਰਟਾਂ ਤਿਆਰ ਕਰਨੀਆਂ, ਤੇ ਅੱਜ ਅਸੀਂ
ਹੂੰ ਇਤਿਹਾਸ ਜਿਹੜਾ ਵਾ ਉਹ ਮਿਟਦਾ ਨਹੀਂ ਹੈਗਾ, ਉਹ ਕਿਸੇ ਨਾ ਕਿਸੇ ਢੰਗ ਨਾਲ ਮੂਰਤੀਮਾਨ ਹੋ ਜਾਂਦਾ।
ਜੀ।
ਅਸੀਂ ਫਿਲਮ ਰੋਕ ਲਾਂਗੇ, ਪਰ ਖਾਲੜਾ ਸਾਹਿਬ ਦੀ ਕੀਤੀ ਗੱਲ ਨੂੰ ਤੁਸੀਂ ਨਹੀਂ ਰੋਕ ਸਕਦੇ।
ਹੂੰ ਬਿਲਕੁਲ।
ਉਹ ਕਿਤਾਬਾਂ ਵਿੱਚ ਵੀ ਪਈ ਆ, ਉਹ ਹੁਣ ਵਿਦੇਸ਼ ਰਾਹੀਂ ਵੀ ਆ ਕੇ ਆ ਸਾਡੇ ਕੋਲ ਆ ਜਾਊਗੀ, ਪਰ ਅਸੀਂ ਆਪਣੀ ਡਿਊਟੀ, ਆਪਣਾ ਬਣਦਾ ਫਰਜ਼ ਅਦਾ ਕੀਤੀ ਕਰੀਏ, ਕਿਉਂਕਿ ਦੇਸ਼ ਦੇ ਅੰਦਰ ਜੇ ਕੋਈ ਘਟਨਾ ਵਾਪਰੀ ਹੈ ਜਿਹੜੀ ਸੰਵਿਧਾਨ ਦੇ ਉਲਟ ਤੇ ਖਿਲਾਫ ਹੈ, ਤੇ ਸਾਨੂੰ ਉਹਨੂੰ ਦਿਖਾਉਣਾ ਚਾਹੀਦਾ ਤਾਂ ਕਿ ਆਉਣ ਵਾਲੇ ਲੋਕ ਜਿਹੜੇ ਆ ਉਸ ਤੋਂ ਚੇਤੰਨ ਹੋਣ ਤੇ ਪਿਛਲੇ ਵਾਪਰੀਆਂ ਜਿਹੜੀਆਂ ਘਟਨਾਵਾਂ ਨੇ ਉਹਨਾਂ ਘਟਨਾਵਾਂ ਦੀ ਤਸਵੀਰ ਤਾਂ ਦੇਖਣ ਨਾ ਵੀ ਆਹ ਕੁਝ ਵਾਪਰਿਆ ਸੀਗਾ, ਤੇ ਉਸ ਬਾਰੇ ਕਿਸੇ ਤਰ੍ਹਾਂ ਦੀ ਸ਼ੰਕਾ ਨਾ ਹੋਵੇ, ਨਿਵਰਤ ਹੋਵੇ, ਤੇ ਲੋਕ ਆਪਦੇ ਸੰਵਿਧਾਨ ਤੇ ਮਨੁੱਖੀ ਹੱਕਾਂ ਦੀ ਗੱਲ ਕਰਨ ਤੋਂ ਝਿਜਕਣ ਨਾ।
ਹੂੰ ਬਿਲਕੁਲ। ਬਿਲਕੁਲ, ਸਾਰੇ ਸਰਕਾਰੀ ਅੰਕੜੇ ਦਿਖਾਏ ਗਏ ਨੇ, ਕੁਝ ਵੀ ਆਪਣੇ ਕੋਲੋਂ ਤੋੜਿਆ ਨਹੀਂ ਗਿਆ, ਕੋਈ ਮਰੋੜਿਆ ਨਹੀਂ ਗਿਆ, ਜੋ ਉਸ ਟਾਈਮ ਵਾਪਰਿਆ ਸੀ ਐਜ਼ it is ਦਿਖਾਉਣ ਦੀ ਕੋਸ਼ਿਸ਼ ਕੀਤੀ। ਪਰ ਇਸ ਨੂੰ ਲੈ ਕੇ ਲੋਕਾਂ ਦੇ ਮਨ 'ਚ ਹੁਣ ਇੱਕ ਉਮੀਦ ਦੀ ਕਿਰਨ ਹੈ। ਉਹ ਉਮੀਦ ਦੀ ਕਿਰਨ ਇਹ ਹੈ, ਐਸਜੀਪੀਸੀ ਸਿੱਖਾਂ ਦੀ ਸਿਰਮੌਰ ਸੰਸਥਾ ਹੈ, ਐਸਜੀਪੀਸੀ ਹੁਣ ਕੀ ਐਕਸ਼ਨ ਲਏਗੀ ਇਸ ਮਾਮਲੇ 'ਚ?
ਦੇਖੋ, ਐਸਜੀਪੀਸੀ ਨੇ ਅਸੀਂ ਉਹਨਾਂ ਨੂੰ ਚਿੱਠੀ ਲਿਖ ਕੇ ਕਿਹਾ ਕਿ ਸਾਨੂੰ ਅਫੀਸ਼ੀਅਲੀ ਫਿਲਮ ਦਿਖਾਈ ਜਾਵੇ ਤਾਂ ਕਿ ਜਿਹੜਾ ਸਾਡਾ ਜਿਹੜਾ ਜਿਹੜੇ ਵਕੀਲ ਨੇ, ਪੈਨਲ ਆ, ਉਹ ਸਾਰਾ ਦੇਖੇ ਤੇ ਉਹਦੇ ਵਿੱਚ ਅਸੀਂ ਦੇਖੀਏ ਕਿ ਕਿਹੜੀ ਚੀਜ਼ ਜਿਹੜੀ ਹੈ ਇਤਰਾਜ਼ਯੋਗ ਆ, ਜਿਹਦੇ ਤੇ ਉਹ ਇਤਰਾਜ਼ ਲਾ ਰਹੇ ਨੇ।
ਹੂੰ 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 ਹੂੰ
ਤਾਂ ਉਸ ਗੱਲ ਲਈ ਅਸੀਂ ਚਿੱਠੀ ਪਾਈ ਹੋਈ ਹੈ ਉਹਨਾਂ ਨੂੰ।
ਹੂੰ
ਸੋ ਅਸੀਂ ਤਾਂ ਚਾਹਾਂਗੇ ਕਿ ਉਹਦੀ ਫਿਲਮ ਦੀ ਰਿਲੀਜ਼ ਹੋਣ ਤੋਂ ਪਹਿਲਾਂ ਪਹਿਲਾਂ, ਸੱਤ ਤਰੀਕ ਤੋਂ ਪਹਿਲਾਂ ਪਹਿਲਾਂ ਉਹ ਸਾਨੂੰ ਦਿਖਾਉਣ, ਤਾਂ ਕਿ ਇਸ ਗੱਲ ਲਈ ਅਸੀਂ ਅਫੀਸ਼ੀਅਲੀ ਇਸ ਗੱਲ ਦਾ ਇਤਰਾਜ਼ ਦੇ ਸਕੀਏ।
ਹੂੰ ਹੂੰ
ਜਦੋਂ ਕਿ ਉਹ ਵੈਸੇ ਅਸੀਂ ਜਿਹੜੀ ਗੱਲ ਇੱਕ ਆਮ ਆਵਾਮ ਦੇ ਤੌਰ ਤੇ, ਆਪਣੀ ਡਿਊਟੀ ਦੇ ਤੌਰ ਤੇ ਇਹ ਅਸੀਂ ਗੱਲ ਪਹਿਲਾਂ ਵੀ ਸਰਕਾਰ ਕੋਲ ਉਠਾ ਚੁੱਕੇ ਹਾਂ, ਤੇ ਹੁਣ ਵੀ ਤੁਹਾਡੇ ਮਾਧਿਅਮ ਰਾਹੀਂ ਦੁਨੀਆ ਦੇ ਵਿੱਚ, ਲੋਕਾਂ ਦੇ ਵਿੱਚ, ਸਮਾਜ ਦੇ ਵਿੱਚ, ਭਾਈਚਾਰੇ ਵਿੱਚ ਇਹ ਗੱਲ ਅਸੀਂ ਪਹੁੰਚਾ ਰਹੇ ਹਾਂ ਕਿ ਅਸੀਂ ਡਟ ਕੇ ਖਾਲੜਾ ਸਾਹਿਬ ਦੀ ਉਸ ਕੁਰਬਾਨੀ ਦਾ ਜਿੱਥੇ ਸਨਮਾਨ ਕਰਦੇ ਹਾਂ, ਉੱਥੇ ਉਹਨਾਂ ਦੀ ਫਿਲਮ ਨੂੰ ਸਹੀ ਢੰਗ ਨਾਲ ਲਾਗੂ ਕਰਾਉਣ ਵਾਸਤੇ ਸ਼੍ਰੋਮਣੀ ਕਮੇਟੀ ਪੂਰਾ ਜਿਹੜਾ ਐਫਰਟਸ ਕਰੇਗੀ।
ਹੂੰ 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 ਐਸਜੀਪੀਸੀ ਲਈ ਬਹੁਤ ਵੱਡਾ ਇਹ ਚੈਲੰਜ ਖੜਾ ਹੋ ਜਾਂਦਾ ਹੈ, ਕਿਉਂਕਿ ਜੇਕਰ ਇਹ ਫਿਲਮ ਨੂੰ ਪੰਜਾਬ 'ਚ ਨਾ ਲੱਗੀ ਜਾਂ ਭਾਰਤ 'ਚ ਬੈਨ ਕਰ ਦਿੱਤਾ, ਤਾਂ ਕੋਈ ਵੀ ਪ੍ਰੋਡਿਊਸਰ, ਕੋਈ ਵੀ ਐਕਟਰ ਦੁਬਾਰਾ ਇਸ ਤਰ੍ਹਾਂ ਦੀ ਕੋਈ ਫਿਲਮ ਬਣਾ ਬਣਾਉਣ ਬਾਰੇ ਸੋਚੇਗਾ ਨਹੀਂ।
ਨਹੀਂ, ਅਸੀਂ ਤਾਂ ਪੂਰਾ ਆਪਣਾ ਜਿਵੇਂ ਕਹਿੰਦੇ ਨਾ ਵੀ ਪੂਰਾ ਅਸੀਂ ਹਰ ਤੰਤਰ ਦੇ ਨਾਲ ਉਹਨਾਂ ਦਾ ਕੰਮ ਉਹਦੇ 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 ਲਈ ਜਾਰੀ ਕਰਾਉਣ ਵਾਸਤੇ ਅਸੀਂ ਮਿਹਨਤ ਕਰਾਂਗੇ।
ਹੂੰ ਹੂੰ
ਉਹਦੇ ਲਈ ਕਾਨੂੰਨ ਦਾ ਰਸਤਾ ਸਾਡੇ ਕੋਲ ਆ, ਹੋਰ ਸਾਡੀ ਅਪਰੋਚ ਜਾਂ ਕੋਈ ਮਿਲਣਾ ਗਿਲਣਾ, ਅਸੀਂ ਉਹ ਸਾਰਾ ਕੁਝ ਕਰਾਂਗੇ ਤਾਂ ਕਿ ਜਿਹੜੀ ਖਾਲੜਾ ਸਾਹਿਬ ਦੀ ਕੁਰਬਾਨੀ ਆ ਉਸ ਨੂੰ ਅਸੀਂ ਪਰਦੇ 'ਤੇ ਲਿਆ ਸਕੀਏ।
ਜੀ ਅਖੀਰਲਾ ਸਵਾਲ ਹੈ ਮੇਰਾ, ਇਸ ਫਿਲਮ ਨੂੰ ਲੈ ਕੇ ਤੁਹਾਡੀ Diljit Dosanjh ਦੇ ਨਾਲ ਨਿੱਜੀ ਤੌਰ ਤੇ ਜਾਂ ਅਫੀਸ਼ੀਅਲ ਤੌਰ ਤੇ ਇਸ ਫਿਲਮ ਦੇ ਪ੍ਰੋਡਿਊਸਰ ਨੂੰ ਲੈ ਕੇ, ਡਾਇਰੈਕਟਰ ਨੂੰ ਲੈ ਕੇ ਗੱਲਬਾਤ ਹੋਈ ਹੈ ਕੋਈ?
ਦੇਖੋ, Diljit Dosanjh ਨਾਲ ਇਸ ਮਾਮਲੇ 'ਚ ਸਾਡਾ ਕੋਈ ਨਹੀਂ ਹੈ, ਕਿਉਂਕਿ ਉਹ ਤਾਂ ਇੱਕ ਐਕਟਰ ਦੇ ਤੌਰ 'ਤੇ ਉਹਨਾਂ ਨੇ ਰੋਲ ਕੀਤਾ, ਪਰ ਅੱਛਾ ਰੋਲ ਕੀਤਾ।
ਹੂੰ
ਉਹਨਾਂ ਦੇ ਜਿਹੜੇ ਸਾਡੇ ਡਾਇਰੈਕਟਰ ਨੇ, ਉਹਨਾਂ ਨਾਲ ਸਾਡਾ ਫੋਨ 'ਤੇ ਚਿੱਠੀ ਪੱਤਰ ਪੱਤਰ ਵਿਹਾਰ ਤੇ ਸਾਡੀ ਉਹਨਾਂ ਦੇ ਗੱਲ ਹੁੰਦੀ ਰਹਿੰਦੀ ਆ।
ਹੂੰ ਹੂੰ ਜੀ।
ਉਹ ਕਾਫੀ ਇਸ ਗੱਲ ਲਈ ਨਿਰਾਸ਼ ਪਾਏ ਗਏ ਤੇ ਅਖੀਰ ਉਹਨਾਂ ਨੂੰ ਇਹ ਜਿਹੜੀ ਫਿਲਮ ਹੈ ਇੰਟਰਨੈਸ਼ਨਲ ਲੈਵਲ ਤੇ ਹਿੰਦੁਸਤਾਨ ਨੂੰ ਛੱਡ ਕੇ ਕਰਨੀ ਪਈ ਤੇ ਸਾਡੇ ਮਨ 'ਚ ਅਫਸੋਸ ਹੈ ਤੇ ਰਹੇਗਾ ਵੀ।
ਹੂੰ।